ਜਿੱਥੇ ਵੀ ਅਸੀਂ ਗਏ ਹਾਂ, ਅਸੀਂ ਹੈਬੋਵਾਲ ਗਏ ਹਾਂ, ਅਸੀਂ ਵਾਰਡ ਲਗਭਗ ਸਾਰੇ ਵਾਰਡਾਂ 'ਚ ਜਾ ਰਹੇ ਹਾਂ, ਜਵਾਹਰ ਕੈਂਪ ਗਏ ਹਾਂ, ਸਾਰੇ ਵਾਰਡਾਂ 'ਚ ਅਸੀਂ ਜਾ ਰਹੇ ਹਾਂ, ਤੁਹਾਡੇ ਪਿੰਡ ਆਏ ਹਾਂ। ਜਿੱਥੇ ਵੀ ਜਾ ਰਹੇ ਹਾਂ ਲੋਕ ਇਹੀ ਕਹਿੰਦੇ ਆ ਕਿ ਜੀ ਅਸੀਂ ਸੋਚ ਰੱਖਿਆ, ਊਂ ਭਾਵੇਂ ਜੋ ਮਰਜ਼ੀ ਇਹ ਕਹੀ ਜਾਣ ਸੋਸ਼ਲ ਮੀਡੀਆ ਤੇ ਫਲਾਨਾ, ਅਸੀਂ ਮਨ ਆਪਣਾ ਬਣਾ ਰੱਖਿਆ, ਕਿਉਂਕਿ ਸੱਤ ਦਿਨ ਰਹਿ ਗਏ। ਹੁਣ ਕੋਈ ਤੁਸੀਂ ਇਹੋ ਜਿਹਾ ਕੁਛ ਤਾਂ ਉਧਰੋਂ ਕੋਈ ਨਾ ਉਧਰੋਂ ਕੋਈ ਵੀ ਵੀ ਇਹੋ ਜਿਹਾ ਭਾਸ਼ਣ ਦੇਤਾ ਜਾਂ ਕੋਈ ਹੋਰ ਵੀ ਉਹਦੇ ਨਾਲ ਤੁਸੀਂ ਬਦਲ ਜਾਓਗੇ। ਉਹ ਸਿਆਣੇ ਕਹਿੰਦੇ ਆ, ਕਹਿੰਦੇ ਵੀ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ। ਕੁੜੀ ਕੁੜੀ ਦੇ ਜਦੋਂ ਆਨੰਦ ਕਾਰਜ ਹੁੰਦੇ ਆ ਤਾਂ ਉਹ ਕੁੜੀ ਵਾਲਿਆਂ ਵੱਲੋਂ ਇੱਕ ਕੁੜੀ ਨਾ ਸਿੱਖਿਆ ਦੇਣ ਲੱਗ ਜਾਂਦੀ ਹੈ, ਆਪਣੇ ਸਹੁਰੇ ਨੂੰ ਬਾਪ ਸਮਝੀ, ਸੱਸ ਨੂੰ ਮਾਂ ਸਮਝ ਕੇ ਪੈਰੀਂ ਹੱਥ ਲਾਈ ਭੈਣੇ, ਹਨਾ। ਆਹ ਉਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ। ਜੇ ਉਹਨੇ ਸੱਸ ਦੀ ਗੁੱਤ ਪੱਟਣੀ ਹੋਈ, ਉਹ ਪਹਿਲੇ ਦਿਨ ਜਾ ਕੇ ਦੂਜੇ ਦਿਨ ਪੱਟੂਗੀ, ਉਹਦੇ ਨਾਲ ਉਹਦਾ ਸੁਭਾਅ ਨਹੀਂ ਬਦਲਦਾ। ਉਹ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ, ਠੀਕ ਹੈ ਨਾ। ਸੋ ਹੁਣ ਤਾਂ ਮਨ ਬਣਾ ਚੁੱਕੇ ਹੋ ਤੁਸੀਂ, ਪਰ ਉਹਨਾਂ ਦਾ ਹੰਕਾਰ ਦੇਖੋ ਬੋਰਡਾਂ ਚੋਂ ਵੀ ਝਲਕਦਾ, ਬੋਰਡਾਂ ਚੋਂ ਬੋਰਡ ਵੀ ਐਂ ਲਾਏ ਹੋਏ ਨੇ, ਆਸ਼ੂ is must, ਲੈ ਵੀ ਆਸ਼ੂ ਜ਼ਰੂਰੀ ਹੈ। ਕਿਉਂ ਬਈ, ਕਿਉਂ ਜ਼ਰੂਰੀ ਹੈ ਬਈ? ਸੜਕ ਕੀ ਗੱਲ, ਉਹ ਸਾਡੀ ਮਜਬੂਰੀ ਹੈ। ਜਿਹੜਾ ਜ਼ਰੂਰੀ ਹੈ ਉਹਦੇ ਬਾਰੇ ਤੁਹਾਨੂੰ ਪਤਾ ਹੈ, ਉਹ ਬੰਦਾ ਜ਼ਰੂਰੀ ਹੈ। ਉਹ ਬੰਦਾ ਐਸਾ ਹੈ, ਦਿੱਲੀ ਦੇ ਇੱਕ ਗਰੀਬ ਇਲਾਕੇ ਦਾ ਕੋਈ ਬੱਚਾ ਸੀਗਾ, ਅਖਬਾਰ 'ਚ ਆ ਗਿਆ, ਉਹਨੂੰ ਕੋਈ ਇਹੋ ਜਿਹੀ ਬਿਮਾਰੀ ਹੋ ਗਈ ਜਿਹੜੀ ਇੱਕ ਕਰੋੜ ਬੱਚੇ ਚੋਂ ਇੱਕ ਨੂੰ ਹੁੰਦੀ ਹੈ, ਤੇ ਉਹ ਜਿਹੜਾ ਟੀਕਾ ਲੱਗਦਾ ਸੋਲਾਂ ਕਰੋੜ ਰੁਪਏ ਦਾ, ਸਵਿਟਜ਼ਰਲੈਂਡ 'ਚ ਬਣਦਾ ਜੀ। ਤਾਂ ਇਹਨਾਂ ਨੇ ਕੋਸ਼ਿਸ਼ ਕਰਨ ਲੱਗੇ, ਸੰਜੀਵ ਅਰੋੜਾ ਜੀ ਮੇਰੇ ਕੋਲ ਵੀ ਆਏ ਸੀ, ਕੇਜਰੀਵਾਲ ਸਾਹਿਬ ਕੋਲ ਵੀ ਗਏ ਸੀ, ਅਸੀਂ ਕਿਹਾ ਵੀ ਜਿੰਨਾ ਅਸੀਂ ਕਰ ਸਕਦੇ ਹਾਂ ਦੋਸਤਾਂ ਮਿੱਤਰਾਂ ਤੋਂ ਕਰਾ ਦਿੰਦੇ ਹਾਂ, ਤੇ ਸੋਲਾਂ ਕਰੋੜ 'ਚ ਬਹੁਤ ਜ਼ਿਆਦਾ ਹੈ। ਕਹਿੰਦੇ ਨਹੀਂ, ਬੱਚੇ ਦੀ ਜਾਨ ਬਚਾਉਣੀ ਆਪਾਂ ਨੇ। ਹਾਲਾਂਕਿ ਉਹਨੂੰ ਜਾਣਦੇ ਨਹੀਂ ਸੀ ਪਰਿਵਾਰ ਨੂੰ। ਇਹਨਾਂ ਨੇ ਕਰ ਕਰਾ ਕੇ ਉਹ ਕੰਪਨੀ ਨਾਲ ਵੀ ਗੱਲ ਕੀਤੀ, ਉਹ ਤੋਂ ਚਾਰ ਕਰੋੜ ਰੁਪਈਆ ਘਟਾ ਲਿਆ ਉਹਨਾਂ ਨੇ ਵੀ ਚਲੋ ਲਾਗਤ ਦੇ ਦਿਓ ਸਾਨੂੰ। ਬਾਰਾਂ ਕਰੋੜ ਰੁਪਈਆ, ਬਾਰਾਂ ਕਰੋੜ ਰੁਪਈਆ ਬਾਲੀਵੁੱਡ ਵਾਲਿਆਂ ਕੋਲੇ ਵੀ ਗਏ, ਸਿੰਗਰਾਂ ਕੋਲੇ ਵੀ ਗਏ, ਬਾਰਾਂ ਕਰੋੜ ਰੁਪਈਆ ਇਕੱਠੇ ਕਰਕੇ ਟੀਕਾ ਲਵਾ ਕੇ ਉਹ ਬੱਚੇ ਦੀ ਜਾਨ ਬਚਾਤੀ ਜੀ ਬੰਦੇ। ਜਿਹੜਾ ਬੰਦਾ ਮਤਲਬ ਇੰਨਾ ਦਰਦ ਰੱਖਦਾ ਹੋਵੇ ਲੋਕਾਂ ਦੇ, ਗਰੀਬਾਂ ਦੇ ਬੱਚਿਆਂ ਪ੍ਰਤੀ, ਤਾਂ ਉਹ ਬੰਦਾ ਜੇ ਜਿੱਤ ਕੇ ਉਹਦੇ ਹੱਥ 'ਚ ਕੋਈ ਇਹੋ ਜਿਹਾ ਪੈਨ ਆ ਜਾਏ ਜਿਹੜਾ ਉਹ ਬੱਚਿਆਂ ਦੀ ਕਿਸਮਤ ਬਦਲ ਸਕਦਾ ਹੋਵੇ, ਤਾਂ ਤੁਸੀਂ ਦੇਖ ਲਓ ਕਿੰਨਾ ਫਰਕ ਪਊਗਾ, ਤੁਸੀਂ ਦੇਖ ਲਓ ਕਿੰਨਾ ਵਿਕਾਸ ਇਲਾਕੇ ਦਾ ਹੋਊਗਾ ਫਿਰ ਜੀ। ਸੋ ਵੀਰੋ, ਸੋ ਵੀਰੋ ਤੁਸੀਂ ਸਾਰੇ ਸਿਆਣੇ ਹੋ, ਪੋਲੀਟੀਕਲੀ ਅਵੇਅਰ ਹੋ, ਹਰ ਰੋਜ਼ ਤੁਸੀਂ ਕਿਤੇ ਨਾ ਕਿਤੇ ਡਿਸਕਸ਼ਨ ਦੇ ਵਿੱਚ ਹੁੰਨੇ ਹੋ, ਕੋਈ ਨਾ ਕੋਈ ਡਿਬੇਟ ਦੇ ਵਿੱਚ ਹੁੰਨੇ ਹੋ।
ਇਸ ਕਰਕੇ ਮੈਂ ਕਹਿ ਰਿਹਾ ਕਿ ਪਾਰਟੀ ਦਾ ਮੈਨੀਫੈਸਟੋ ਵੀ ਤੁਹਾਨੂੰ ਪਤਾ ਹੈ, ਪਾਰਟੀ ਦੇ ਨੀਤੀਆਂ ਦਾ ਵੀ ਪਤਾ ਹੈ, ਚਾਹੇ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਹੋਵੇ, ਭਾਵੇਂ ਨਹਿਰੀ ਖਾਲਾਂ ਨੂੰ ਖੇਤਾਂ ਤੱਕ ਪਹੁੰਚਾਉਣਾ। ਹੁਣ ਤੱਕ ਪੰਜਾਬ ਨੇ ਕਦੇ ਵੀ ਹਿਸਟਰੀ 'ਚ ਕਦੇ ਵੀ ਸੱਤਰ ਤੋਂ ਪਚੱਤਰ ਪਰਸੈਂਟ ਤੋਂ ਵੱਧ ਆਪਦਾ ਪਾਣੀ ਨਹੀਂ ਵਰਤਿਆ ਸੀਗਾ ਜੀ ਹੁਣ ਤੱਕ। ਉਹ ਤਾਂ ਕੱਲਾ ਨਹਿਰੀ ਖਾਲਾਂ ਨਹੀਂ ਕਹਿੰਦਾ, ਨਹਿਰੀ ਖਾਲਾਂ ਤਾਂ ਇੱਕੀ ਪਰਸੈਂਟ ਸੀਗਾ, ਇੱਕੀ ਬਾਈ ਪਰਸੈਂਟ ਸੀ ਜਿੱਦਾਂ ਅਸੀਂ ਸਹੁੰ ਚੁੱਕੀ ਹੈ ਕਿ ਇੱਕੀ ਬਾਈ ਪਰਸੈਂਟ ਸਾਡੇ ਨਹਿਰੀ ਪਾਣੀ ਜਿਹੜਾ ਖੇਤਾਂ ਨੂੰ ਲੱਗਦਾ ਸੀ, ਅੱਜ ਉਹ ਅਸੀਂ ਬਾਹਠ ਤੋਂ ਪੈਂਹਠ ਪਰਸੈਂਟ ਤੇ ਲੈ ਆਏ। ਭੜੋਲੀਆਂ ਪਾਤੀਆਂ, ਪਾਈਪਾਂ ਦੱਬਤੀਆਂ, ਕੱਸੀਆਂ ਦੇ ਖਾਲ। ਤੁਸੀਂ ਵੀਡੀਓ ਦੇਖਦੇ ਹੋਵੋਗੇ, ਲੋਕ ਕਹਿੰਦੇ ਚਾਲੀ ਸਾਲਾਂ ਬਾਅਦ ਅਸੀਂ ਪਾਣੀ ਦੇਖਿਆ ਜੀ ਆਪਦੇ ਪਿੰਡ, ਚਾਲੀ ਸਾਲਾਂ ਬਾਅਦ। ਕੋਈ ਕਹਿੰਦਾ ਜੀ ਪੈਂਤੀ ਸਾਲਾਂ ਬਾਅਦ ਪਾਣੀ ਆਇਆ ਜੀ ਸਾਡੇ। ਇਸੇ ਕਰਕੇ ਹੁਣ ਪਾਣੀ ਨੂੰ ਜਦੋਂ ਆਪਾਂ ਵਰਤਣ ਲੱਗ ਗਏ, ਪਚੱਤਰ ਦਾ ਜਿਹੜਾ ਸੀਗਾ ਉਹ ਪਚਾਨਵੇਂ ਹੋ ਗਿਆ। ਹੁਣ ਹੁਣ ਪਾਣੀ ਹੈ ਨਹੀਂ ਆਪਣੇ ਕੋਲੇ, ਆਪਣੇ ਕੋ ਆਪਣੇ ਕੋਟੇ ਦਾ ਆਪਾਂ ਵਰਤਣ ਲੱਗ ਗਏ, ਵਾਧੂ ਹੈ ਨਹੀਂ। ਆਹੀ ਰੌਲਾ ਪਿਆ ਸੀ ਉਹਨਾਂ ਨਾਲ, ਹਰਿਆਣੇ ਵਾਲਿਆਂ ਨਾਲ ਵੀ ਕੋਈ ਅਸੀਂ ਕਿਹਾ ਵੀ ਹੈ ਨਹੀਂ ਤੁਹਾਡੇ ਕੋਲੇ, ਆਪ ਆਪਦੇ ਹਿੱਸੇ ਵਰਤਣ ਯੋਗ ਵੀ ਹੈ ਨਹੀਂ ਹੁਣ, ਤੇ ਤੁਸੀਂ ਆਪਦਾ ਤੁਹਾਨੂੰ ਦੇਤਾ ਜਿੰਨਾ ਦੇਣਾ ਸੀ, ਤੁਸੀਂ ਆਪਦਾ ਪਹਿਲਾਂ ਸੰਜਮ ਨਾਲ ਵਰਤ ਲੈਂਦੇ। ਨਾ ਜੀ, ਉਹ ਮੋਦੀ ਹੋਰਾਂ ਕੋਲੇ ਜਾ ਵੜੇ, ਮੋਦੀ ਹੋਰਾਂ ਦੀ ਬੀਬੀਐਮਬੀ ਚ ਹੈਗੇ ਨੇ ਅਫਸਰ, ਕਹਿੰਦੇ ਜੀ ਕਿਉਂਕਿ ਸਰਕਾਰ ਵੀ ਉੱਥੇ ਬੀਜੇਪੀ ਦੀ ਹੈ, ਕਹਿੰਦੇ ਜੀ ਅਸੀਂ ਤਾਂ ਫੱਟਾ ਖੋਲਾਂਗੇ ਨੰਗਲ ਡੈਮ, ਅਸੀਂ ਤਾਂ ਪੰਤਾਲੀ ਸੌ ਕਿਊਸਕ ਹੋਰ ਦਿਓ ਸਾਨੂੰ, ਤਾਂ ਅਸੀਂ ਤਾਂ ਆਪ ਫੱਟਾ ਖੋਲਾਂਗੇ। ਮੈਂ ਕਿਹਾ ਫਿਰ ਆ ਜਿਓ ਫੱਟਾ ਖੋਲਣ, ਫਿਰ ਮੈਂ ਚਲਾ ਗਿਆ, ਖੋਲੇ ਫੱਟਾ, ਫਿਰ ਖੋਲੇ ਫੱਟਾ। ਇਹ ਪੰਜਾਬੀ ਆ ਅਸੀਂ, ਪਿਆਰ ਨਾਲ ਜੋ ਮਰਜ਼ੀ ਸਾਤੋਂ ਲੈ ਲਓ, ਪਰ ਬਾਂਹ ਮਰੋੜ ਕੇ ਜਾਏ ਕੋਈ ਆਕੜ ਨਾਲ, ਉਹ ਨਹੀਂ ਅਸੀਂ ਕਰਨ ਦਿੰਦੇ, ਆਪਦਾ ਹੱਕ ਅਸੀਂ ਰੱਖਾਂਗੇ। ਇਹ ਤੁਹਾਡੇ ਨਾਲ ਵਾਅਦਾ ਕਰਦੇ ਆ, ਜਿੰਨਾ ਚਿਰ ਤੁਸੀਂ ਪੈਨ ਸਾਡੇ ਹੱਥ 'ਚ ਦੇਵੋਗੇ ਉਹ ਪੰਜਾਬੀਆਂ ਦੇ ਹੱਕ 'ਚ ਹੀ ਚੱਲੂਗਾ। ਜਿੰਨਾ ਚਿਰ ਤੁਸੀਂ ਸਾਨੂੰ ਸਰਕਾਰ 'ਚ ਰੱਖੋਗੇ ਤਾਂ ਪੰਜਾਬ ਦੇ ਹੱਕਾਂ ਦੀ ਰਾਖੀ ਕਰਦੇ ਰਵਾਂਗੇ, ਇਹ ਗੱਲ ਦੀ ਗਾਰੰਟੀ ਮੈਂ ਤੁਹਾਨੂੰ ਦਿੰਦਾ।